ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਾਲਤ ਪੰਥ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰ ਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਵਿਚਾਰ ਅਮਰ ਕਥਾ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਦੀ ਲੜੀ ਵਿੱਚੋਂ ਅਮਰ ਕਹਾਣੀ ਵਿੱਚੋਂ ਕੁਝ ਕੁ ਆਪਾਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਜਾਈਏ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰੋ, ਉਹ ਨਾ ਸਹਾਰਿਆ ਜਾਣ ਵਾਲਾ ਹੈ। ਸਹਾਰਦਾ ਤਾਂ ਹੈ ਉਸ ਦੁੱਖ ਨੂੰ, ਆਈ ਵਾਰ ਆਏ ਜਨਮ ਸਹਾਰਦਾ ਹੈ, ਪਰ ਮਹਿਸੂਸ ਨਹੀਂ ਕਰਦਾ।
ਉਸ ਦੁੱਖ ਤੋਂ ਕੋਈ ਸਿੱਖਿਆ ਨਹੀਂ ਲਈ, ਸਿੱਖਿਆ ਨਹੀਂ ਕੁਝ ਵੀ, ਵੀ ਜਿਹੜਾ ਮੈਂ ਰਾਤ ਦਿਨ ਆਏ ਵਾਰ ਦੁੱਖਾਂ ਕਲੇਸ਼ਾਂ ਨਾਲ ਕੁੜ ਰਿਹਾ ਏ, ਜਨਮ ਮਰਨ ਦੇ ਦੁੱਖ ਸਹਾਰ ਰਿਹਾ ਏ, ਤੇ ਮੈਂ ਤੋਂ ਬਚਣ ਦਾ ਯਤਨ ਕਰਾਂ। ਦੇਖੋ, ਕਿਸੇ ਦੇ ਬੰ-, ਪਿੱਛੇ ਦੋ ਚਾਰ ਬੰਦੇ ਲੱਗੇ ਹੁੰਦੇ ਆ ਮਾਰਨ ਵਾਸਤੇ, ਤੋ ਆਪਣੀ ਜਾਨ ਬਚਾਉਣ ਦਾ ਯਤਨ ਕਰਦਾ ਉਹ। ਇਹ ਨਹੀਂ ਕਹਿੰਦਾ ਵੀ ਅੱਜ ਮੈਨੂੰ ਮਾਰ ਦਿਓ, ਇਹ ਨਹੀਂ ਕਹਿੰਦਾ। ਪਤਾ ਹੈ ਭਾਵੇਂ ਉਹ ਨਾ ਛੱਡਦੇ ਹੋਣ, ਮਾਰਨਾ ਵੀ ਜ਼ਰੂਰ ਉਹਨੇ, ਪਰ ਆਪਣਾ ਬਚਣ ਦਾ ਯਤਨ ਜ਼ਰੂਰ ਕਰਦਾ ਬੰਦਾ। ਪਰ ਹੈਰਾਨੀ ਦੀ ਗੱਲ ਇਹ ਆ ਕਿ ਜਿਹੜਾ ਬ-, ਮੌਤ ਤੋਂ ਵੀ ਜ਼ਿਆਦਾ ਵੱਡਾ ਦੁੱਖ ਹੈ, ਜਨਮ ਦਾ ਦੁੱਖ, ਜੀਵਨ ਦਾ ਦੁੱਖ, ਭਾਵ ਸਾਰਾ ਜਨਮ ਹੀ, ਸਾਰਾ ਜੀਵਨ ਹੀ ਬੰਦਾ ਦੁਖੀ ਰਹਿੰਦਾ ਹੈ। ਪਹਿਲਾਂ ਤਾਂ ਜਨਮ ਦਾ ਦੁੱਖ ਭੋਗਿਆ, ਫਿਰ ਸਾਰੇ ਜੀਵਨ ਵਿੱਚ ਦੁੱਖ ਭੋਗਿਆ, ਫਿਰ ਮਰਨ ਤੇ ਦੁੱਖ, ਤਿੰਨ ਵਾਰ ਦੁੱਖ ਭੋਗਿਆ, ਪਰ ਉਹ ਤੋਂ ਬਚਣ ਦਾ ਯਤਨ ਨਹੀਂ ਕੀਤਾ। ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਆ, ਪਿਆਰਿਆ, ਆੜਾ ਵਾਰ ਵਾਰ ਦਾ ਤੂੰ ਦੁੱਖ ਸਹਾਰਦਾ ਹੈ, ਤੋਂ ਬਚ ਜਾ। ਆ ਗੁਰਮਤਿ ਸਿੱਖ ਲਾ, ਗੁਰਮਤਿ ਦਾ ਧਾਰਨੀ ਹੋ ਜਾ। ਜਿਵੇਂ ਜਿਵੇਂ ਗੁਰਮਤਿ ਦਾ ਧਾਰਨੀ ਹੁੰਦਾ ਜਾਵੇਗਾ, ਗੁਰੂ ਦੇ ਨਜ਼ਦੀਕ ਹੁੰਦਾ ਜਾਵੇਗਾ, ਤਿਵੇਂ ਤਿਵੇਂ ਜੋ ਜਿਹੜੇ ਦੁੱਖ ਆ ਨਾ, ਇਹਨਾਂ ਤੋਂ ਤੂੰ ਦੂਰ ਹੁੰਦਾ ਜਾਵੇਗਾ, ਭਾਵ ਬਚ ਹੀ ਜਾਵੇਗਾ। ਕਈ ਵਾਰ ਕੀ ਹੁੰਦਾ, ਜੇ ਭਾਗ ਸਾਥ ਨਾ ਨਾ ਦੇਣ ਤੇ ਬਚਿਆ ਨਹੀਂ ਜਾਂਦਾ। ਆਪਾਂ ਕੱਲ੍ਹ ਪਤਾ ਕੀ ਵਿਚਾਰ ਕਰ ਰਹੇ ਸੀ? ਆਪਾਂ ਨੌਰ ਦੇ ਅੰਦਰ ਸਤਿਗੁਰੂ ਜਦੋਂ ਗਏ ਨਾ ਬਾਜ਼ਾਰ ਵਿੱਚ, ਸ਼ਹਿਰ ਵਿੱਚ, ਤੇ ਕਬੂਤਰ ਇੱਕ ਮਰਨ ਕਰਕੇ ਪਿੰਡ ਵਾਲੇ ਗੁੱਸੇ ਹੋ ਗਏ, ਵੱਧ ਘੱਟ ਬੋਲ ਬੋਲ ਸਤਿਗੁਰਾਂ ਦੇ ਨਾਲ ਕਰਨ ਲੱਗ ਗਏ ਵੀ ਸਾਰੇ ਮਾਰ ਦਿਓ। ਆਪਾਂ ਸਾਰੇ ਮਰਨ ਤੱਕ ਕੱਲ੍ਹ ਪਹੁੰਚੇ ਸੀਗੇ ਵੀ ਸਾਧ ਬਚਨ ਅਟਲਾਦਾ, ਸਾਧ ਕਾ ਬਿਰਥਾ ਨਾ ਬੋਲਿਆ ਬਿਰਥਾ ਨਾ ਜਾਏ। ਪਾਤਸ਼ਾਹ ਫਿਰ ਵੀ ਅਜੇ ਟਾਲ ਰਹੇ ਨੇ ਗੱਲ ਨੂੰ, ਭਾਵੇਂ ਉਹਨਾਂ ਨੇ ਕਹਿ ਦਿੱਤਾ ਵੀ ਸਾਰੇ ਮਾਰ ਦਿਓ ਤੇ ਮਰਦੇ ਨੇ ਸਾਰੇ। ਤੇ ਆਪਾਂ ਇੱਕ ਉਦਾਹਰਨ ਲਈ ਸੀ ਕੱਲ ਭਾਈ ਮੂਲੇ ਦੀ। ਸਤਿਗੁਰੂ ਮੂਲੇ ਨੂੰ ਘਰੋਂ ਲੈਣ ਵਾਸਤੇ ਗਏ ਤੇ ਘਰ ਵਾਲੀ ਨੇ ਇਹ ਗੱਲ ਕਹਿ ਦਿੱਤੀ ਕਿ ਜਦੋਂ ਘਰੇ ਹੀ ਨਹੀਂ। ਗੱਲ ਆਪਾਂ ਕਬੂਤਰਾਂ ਦੀ ਕਰਦੇ ਹਾਂ। ਮੂਲੇ ਦੇ ਘਰ ਵਾਲੀ ਕਹਿਣ ਲੱਗੀ ਵੀ ਉਹ ਤਾਂ ਘਰੇ ਹੀ ਹੈ ਨਹੀਂ। ਪਾਤਸ਼ਾਹ ਕਹਿੰਦੇ ਵੀ ਹੈ ਤਾਂ ਘਰੇ। ਕਹਿੰਦੀ ਨਹੀਂ, ਉਹ ਘਰੇ ਨਹੀਂ। ਕਹਿੰਦੀ ਫਿਰ ਨਹੀਂ ਤਾਂ ਨਹੀਂ ਸਹੀ, ਜੇ ਘਰੇ ਨਹੀਂ ਤੇ ਨਹੀਂ, ਨਹੀਂ ਤੇ ਨਹੀਂ ਸਹੀ। ਉਹਨੂੰ ਮਰਨ ਵਾਸਤੇ ਨਹੀਂ ਕਿਹਾ। ਧੰਨ ਗੁਰੂ ਨਾਨਕ ਸਾਹਿਬ ਨੇ ਮੂਲੇ ਨੂੰ ਮਰਨ ਮਾਰਨ ਵਾਸਤੇ ਗੱਲ ਨਹੀਂ ਕਹੀ। ਉਹ ਤੇ ਘਰ ਵਾਲੀ ਨੇ ਇਹ ਗੱਲ ਕਹਿਤੀ ਵੀ ਉਹ ਘਰੇ ਨਹੀਂ, ਤੇ ਪਾਤਸ਼ਾਹ ਕਹਿੰਦੇ ਨਹੀਂ ਤੇ ਨਹੀਂ ਸਹੀ। ਸੱਪ ਲੜਿਆ, ਮੌਤ ਹੋ ਗਈ। ਜਦੋਂ ਘਰ ਵਾਲਾ ਮਰ ਗਿਆ ਮੂਲਾ, ਫਿਰ ਕੁਰਲਾਵੇ ਵੀ ਮੈਂ ਸਤਿਗੁਰੂ ਦੇ ਨਾਲ ਹੀ ਜਾਨ ਜਾਨ ਦਿੰਦੀ ਤੇ ਤਾਂ ਕੀ ਸੀ, ਆਪੇ ਮਹੀਨੇ ਬਾਅਦ ਆ ਜਾਂਦਾ, ਦੋ ਤਿੰਨ ਮਹੀਨੇ ਬਾਅਦ ਆ ਜਾਂਦਾ। ਹੁਣ ਹੱਥੋਂ ਗਵਾ ਬੈਠੀ ਹਾਂ ਸਦਾ ਵਾਸਤੇ। ਫਿਰ ਕੁਰਲਾਉਣ ਲੱਗੀ, ਰੋਣ ਪਿੱਟਣ ਲੱਗੀ, ਪਾਤਸ਼ਾਹ ਜੀ ਨੂੰ ਬਚਾਓ। ਉਹ ਕਹਿੰਦੇ ਹੁਣ ਜਿਹੜਾ ਮਰ ਹੀ ਗਿਆ ਉਹਨੂੰ ਕੀ ਬਚਾਈਏ, ਜਿਹੜਾ ਮਰ ਹੀ ਗਿਆ ਉਹਨੂੰ ਕੀ ਬਚਾਈਏ। ਬਚਾ ਸਕਦੇ ਸੀਗੇ, ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਹੁਣ ਬਚਾਉਣਗੇ। ਮਰਨਗੇ ਵੀ ਉਹਨਾਂ ਦੇ ਕਹਿਣ ਤੇ, ਬਚਣਗੇ ਵੀ ਉਹਨਾਂ ਦੇ ਕਹਿਣ ਤੇ। ਤੇ ਜੇ ਗੁਰੂ ਗੋਬਿੰਦ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ ਵੀ ਜੋ ਨਹੀਂ ਤੇ ਨਹੀਂ ਤੇ ਨਹੀਂ ਰਿਹਾ ਉਹ, ਤੂੰ ਬਚਾ ਵੀ ਸਕਦੇ ਸੀ, ਪਰ ਕਹਿਣ ਲੱਗੇ ਹੁਣ ਸਮਾਂ ਲੰਘ ਗਿਆ, ਇਹਨੇ ਵੀ ਗਲਤੀ ਕੀਤੀ, ਤੂੰ ਵੀ ਗਲਤੀ ਕੀਤੀ, ਹੁਣ ਦਸਵੇਂ ਜਾਮੇ ਤੱਕ ਉਡੀਕ ਕਰੋ। ਦਸਵੇਂ ਦਸਵੇਂ ਜਾਮੇ ਗੁਰੂ ਗੋਬਿੰਦ ਸਿੰਘ ਤੱਕ ਉਡੀਕ ਕਰੋ। ਦਸਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਨਾਮ ਤੇ ਆਊਂਗਾ, ਫਿਰ ਉਧਾਰ ਕਰੂੰਗਾ ਮੈਂ।
ਉਸ ਟਾਈਮ ਤੱਕ ਸਹਿ ਦੀ ਜੂਨੀ 'ਚ ਪਿਆ ਹੋਇਆ ਸੀ ਮੂਲ ਖੱਤਰੀ। ਤੇ ਜਿੱਥੇ ਹੁਣ ਜਾਣਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਜੂਰ ਸਾਹਿਬ, ਉੱਥੇ ਜਾ ਕੇ ਉਹਦਾ ਉਧਾਰ ਸਤਿਗੁਰੂ ਨੇ ਕਰਨਾ ਹੈ। ਭਾਵ ਸਾਨੂੰ ਮੂੰਹ ਦੇ ਵਿੱਚੋਂ ਸ਼ਬਦ ਇਹੋ ਜਿਹਾ ਬੋਲਣਾ ਚਾਹੀਦਾ ਹੈ ਜਿਹਦੇ ਨਾਲ ਗੁਰੂ ਖੁਸ਼ ਹੋ ਜਾਵੇ। ਜਿੱਥੋਂ ਉਹ ਜਿਸ ਬੋਲ ਦੇ ਨਾਲ ਗੁਰੂ ਦੀ ਨਾਰਾਜ਼ਗੀ ਪੈਦਾ ਹੋਵੇ, ਉਹ ਬੋਲ ਨਹੀਂ ਬੋਲਣਾ ਚਾਹੀਦਾ, ਪਰ ਬੰਦੇ ਦੇ ਵੱਸ ਨਹੀਂ ਹੁੰਦਾ।